ਇਸ ਤਰ੍ਹਾਂ ਜਾਪਦਾ ਜਿਵੇਂ ਉਹਨਾਂ ਨੇ ਆਪ ਆਪਣੇ ਮੁੱਖ ਮੰਤਰੀ 'ਚੋਂ ਵਿਸ਼ਵਾਸ ਗਵਾ ਚੁੱਕੇ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਜਨਰਲ ਵੇਖੀਦਾ ਹੁੰਦਾ ਸੀ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸਨ ਜਾਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਜਾਂ ਜਿਸੇ ਤੁਸੀਂ ਹੋਰ ਸਟੇਟਾਂ 'ਚ ਵੇਖ ਲਓ ਕਿ ਚੀਫ ਮਿਨਿਸਟਰ ਸਪੀਕਸ ਲਾਸਟ। ਮਗਰ ਇੱਥੇ ਹਾਲਾਤ ਇਹ ਬਣ ਗਏ ਆ ਕਿ ਜਿੰਨਾ ਕੁਝ ਵੀ ਕੰਮ ਹੁੰਦਾ ਹੈ ਕੇਜਰੀਵਾਲ ਸਾਹਿਬ ਨੂੰ ਵੇਖ ਕੇ ਹੁੰਦਾ, ਕਿ ਇੱਕ ਤਰੀਕੇ ਦੀ ਬੇਭਰੋਸਗੀ ਹੋ ਗਈ ਹੈ ਇਨ ਦਾ ਲੀਡਰਸ਼ਿਪ, ਪੰਜਾਬ the leadership of Aam Aadmi party. ਔਰ ਭਗਵੰਤ ਮਾਨ ਇੱਕ ਕੇਵਲ ਤੇ ਕੇਵਲ ਇੱਕ ਫਿਗਰ ਹੈਡ, ਇੱਕ ਡਮੀ ਚੀਫ ਮਿਨਿਸਟਰ, ਔਰ ਮੈਂ ਕਹਿ ਸਕਦਾ ਜਿਹੜਾ ਕੱਲਾ ਇੱਕ ਅੰਗੂਠਾ ਛਾਪ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਕਮਾਲ ਦੀ ਗੱਲ ਇਹ ਹੈ, ਸ਼ਾਇਦ ਕਦੇ ਪਹਿਲਾਂ ਨਹੀਂ ਕਦੇ ਵੇਖਿਆ ਕਿ ਆ ਅਰੋੜਾ ਸਾਹਿਬ ਨੂੰ ਆ ਐਲਾਨ ਤਾਂ ਥੋੜੇ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਇੰਟੈਲੀਜੈਂਸ ਰਿਪੋਰਟ ਆਈ ਕਿ ਭਾਈ ਅਰੋੜਾ ਸਾਹਿਬ ਨੇ ਜਿੱਤਣਾ ਨਹੀਂ, ਇਹੀ ਕਾਰਨ ਬਣਿਆ ਕਿ in the middle of the campaign Arora ਸਾਹਿਬ ਨੂੰ ਐਲਾਨਿਆ ਜਾ ਰਿਹਾ ਕਿ ਇਹਨੂੰ ਵਜ਼ੀਰ ਬਣਾਵਾਂਗੇ। ਹੁਣ ਉਹ ਐਲਾਨ ਤਾਂ ਕਿਹਦਾ ਬਣਦਾ? ਜੇ ਪੰਜਾਬ ਕੈਬਨਿਟ 'ਚ ਵਜ਼ੀਰ ਬਣਨਾ ਕਿਸੇ ਨੇ, ਉਹਦਾ ਐਲਾਨ ਤਾਂ ਮੁੱਖ ਮੰਤਰੀ ਕਰ ਸਕਦਾ ਹੈ ਕਿ ਅਸੀਂ ਇਸ ਨੇਮ ਨੂੰ, ਔਰ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੈ। ਮਗਰ ਤੁਸੀਂ ਵੇਖੋ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਪਾਰਲੀਮੈਂਟਰੀ ਡੈਮੋਕ੍ਰੇਸੀ ਦੀ, ਕਿ ਭਗਵੰਤ ਮਾਨ ਦੀ ਜਗ੍ਹਾ ਐਲਾਨ ਕਰ ਰਹੇ ਹੈ ਕੇਜਰੀਵਾਲ ਸਾਹਿਬ, ਤੇ ਫੇਰ ਭਗਵੰਤ ਨੂੰ ਕਹਿ ਰਹੇ ਆ ਕਿ ਠੀਕ ਹੈ ਜੀ, ਇਹਨੂੰ ਬਣਾ ਦਿਆਂਗੇ। Just goes to show that ਅਸਲ C M is in Delhi, ਜਿਹੜਾ ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਨੂੰ ਜਿਹਨੂੰ ਰਿਜੈਕਟ ਕਰਤਾ ਹੈ, ਦਿੱਲੀ ਤੋਂ ਹਾਰ ਹੋਈ ਹੈ। ਅੱਜ ਉਹ ਫੇਲ ਦਿੱਲੀ ਦਾ ਮਾਡਲ ਪੰਜਾਬ ਦੇ ਖਜ਼ਾਨੇ ਨੂੰ ਵੀ ਲੁੱਟ ਰਿਹਾ, ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਵੀ ਕਰ ਰਿਹਾ। ਔਰ ਝੂਠ ਵੇਖੋ ਕਿਸ ਕਿਸਮ ਦਾ ਬੋਲਿਆ ਗਿਆ, ਮਤਲਬ ਜਿਵੇਂ ਪੰਜਾਬੀ ਤਾਂ ਇਹਨਾਂ ਨੂੰ ਸਮਝ ਹੀ ਕੋਈ ਨਹੀਂ, ਮੂਰਖ ਨੇ। ਕਹਿੰਦੇ ਜੀ ਅਦੇ ਨੂੰ ਮੰਤਰੀ ਬਣਾ ਦਿਆਂਗੇ ਨਾ, ਮੰਤਰੀ ਕੋਲ ਕਹਿੰਦਾ ਬਹੁਤ ਫੰਡ ਹੁੰਦੇ ਆ। ਆ ਜਿਹੜੇ ਤੁਹਾਡੇ ਸੋਲਾਂ ਸਤਾਰਾਂ ਪਹਿਲਾਂ ਤੁਰੇ ਫਿਰਦੇ, ਉਹਨਾਂ ਦੇ ਫੰਡ ਕਿੱਧਰ ਗਏ? ਚਾਰ ਲੱਖ ਕਰੋੜ ਦਾ ਪੰਜਾਬ ਕਰਜ਼ਈ ਆ, ਔਰ ਕਰਜ਼ਈ ਪੰਜਾਬ ਦਾ ਰਿਜ਼ਲਟ ਇਹ ਆ ਕਿ ਤੁਹਾਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ, ਤੁਸੀਂ ਸਾਰੇ ਮਹਿਕਮਿਆਂ ਤੋਂ ਪੈਸੇ ਵਾਪਸ ਮੰਗਾ ਲਏ ਆ, ਤੁਸੀਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰ ਰਹੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੇ ਆ, ਨੌਕਰੀਆਂ ਤੁਸੀਂ ਨਹੀਂ ਦੇ ਰਹੇ, ਇੰਡਸਟਰੀ ਬਾਹਰ ਨੂੰ ਭੱਜ ਗਈ ਹੈ because electricity ਅੱਜ ਸਭ ਤੋਂ ਵੱਧ ਮਹਿੰਗੀ ਹੈ, ਲਾਅ ਐਂਡ ਆਰਡਰ ਇੱਥੇ ਨਹੀਂ ਹੈ। ਇਸ ਕਿਸਮ ਦਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਪੰਜਾਬ 'ਚ ਲਾਅਲੈਸਨੈਸ, ਲਾਅ ਐਂਡ ਆਰਡਰ the collapse ਔਰ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਹੋਈ ਹੈ ਕਿ ਪੰਜਾਬ ਦੀ financial health is like on ventilator, I C U 'ਚ। ਇਹਨਾਂ ਹਾਲਾਤਾਂ 'ਚ ਜਦੋਂ ਜੂਨ ਜਨਵਰੀ ਤੋਂ ਜੂਨ ਤੱਕ ਮੈਨੂੰ ਲੱਗਦਾ ਪੈਂਤੀ ਚਾਲੀ ਹਜ਼ਾਰ ਕਰੋੜ ਇਹਨਾਂ ਨੇ ਕਰਜ਼ਾ ਲੈ ਲਿਆ। ਸਰਕਾਰ ਕੋਲ ਪੈਸੇ ਤਾਂ ਹੈ ਹੀ ਨਹੀਂ ਚਲਾਉਣ ਨੂੰ ਖਰਚਾ। ਸਾਰੇ ਕਹਿ ਰਹੇ ਕਿ ਇਹਨਾਂ ਦੀ ਜਿਹੜੀ ਰੈਵਨਿਊ ਜਨਰੇਸ਼ਨ ਹੈ, ਉਹ ਡਿੱਗ ਰਹੀ ਹੈ। ਇਸ ਹਾਲਾਤ 'ਚ ਲੁਧਿਆਣੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਵੀ ਚੀਟ ਕੀਤਾ ਗਿਆ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ, ਇਹ ਸਾਰਾ ਕੰਮ ਦਿੱਲੀ ਦਾ ਫੇਲ ਮਾਡਲ, ਚਾਹੇ ਉਹ ਸਿੱਖਿਆ ਕ੍ਰਾਂਤੀ ਹੈ, ਚਾਹੇ ਹੈਲਥ ਕ੍ਰਾਂਤੀ ਹੈ, ਚਾਹੇ ਕੋਈ ਕ੍ਰਾਂਤੀ ਹੈ, ਇਹ ਸਾਰੇ ਫੇਲ ਮਾਡਲ ਨੂੰ ਅੱਜ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਰਿਮੋਟ ਕੰਟਰੋਲ ਪੰਜਾਬ ਨੂੰ ਕਰਨਾ ਚਾਹੁੰਦੀ ਹੈ, ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਔਰ ਅਪੀਲ ਵੀ ਕਰਦਾ that people should see through these games and reject this leadership ਜਿਹੜੀ ਦਿੱਲੀ ਤੋਂ ਰਿਜੈਕਟ ਹੋਈ ਹੈ। ਜਿਨ੍ਹਾਂ ਤੋਂ ਸਾਢੇ ਤਿੰਨ ਸਾਲ 'ਚ ਨਹੀਂ ਮਾਹੌਲ ਠੀਕ ਹੋਇਆ, ਉਹਨਾਂ ਨੇ ਹੁਣ ਕੀ ਕਰ ਦੇਣਾ? ਔਰ ਇਹ ਡੈਸਪਰੇਟ ਅਟੈਂਪਟ ਹੈ ਕੇਜਰੀਵਾਲ ਦਾ ਆਪਦੀ ਸੰਜੀਵ ਅਰੋੜੇ ਦੀ ਕੁਰਸੀ ਬਚਾਉਣ ਦਾ। ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਅ, ਜਿਸ ਤਰ੍ਹਾਂ ਹੁਣ ਟੀਚਰਸ ਇੱਥੇ ਪ੍ਰੋਟੈਸਟ ਕਰਨ ਆ ਰਹੇ ਹੈ, ਉਸ ਤੋਂ ਪਹਿਲਾਂ ਆਂਗਣਵਾੜੀ ਵਰਕਰਾਂ ਨੇ ਪ੍ਰੋਟੈਸਟ ਕੀਤਾ, ਇੱਕ ਦੋ ਜਗ੍ਹਾ ਧੱਕਾ ਮੁੱਕੀ ਵੀ ਹੋਈ, ਉਹਨੂੰ ਕਿਵੇਂ ਦੇਖਦਾ ਅਕਾਲੀ ਦਲ ਬਈ ਇਲੈਕਸ਼ਨ ਹੈਗੇ ਆ ਤੇ ਉਸ ਦੌਰਾਨ ਪ੍ਰੋਟੈਸਟ ਹੋ ਰਹੇ ਨੇ?
ਨਹੀਂ, ਦੇਖੋ, ਪ੍ਰੋਟੈਸਟ ਤਾਂ ਜੀ ਡੈਮੋਕ੍ਰੈਟਿਕ ਰਾਈਟ ਹੈ ਔਰ ਜਿਨ੍ਹਾਂ ਲੋਕਾਂ ਨਾਲ ਧੋਖਾ ਹੋਇਆ, ਉਹ ਪ੍ਰੋਟੈਸਟ ਕਰਨਗੇ। ਮਗਰ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਸਰਕਾਰ ਜਿੱਤਣਾ ਚਾਹੁੰਦੀ ਹੈ ਪ੍ਰਸ਼ਾਸਨ ਦੇ ਸਿਰ ਤੇ। ਔਰ ਮੇਰੀ ਇਹ ਖਦਸ਼ਾ ਹੈ ਕਿ ਉੱਨੀ ਤਰੀਕ ਨੂੰ ਜੇ ਇਲੈਕਸ਼ਨ ਕਮਿਸ਼ਨ ਨੇ ਧਿਆਨ ਨਹੀਂ ਦਿੱਤਾ ਅਠਾਰਾਂ ਤੇ ਉੱਨੀ ਤਰੀਕ ਨੂੰ, ਤੇ ਬਹੁਤ ਵੱਡੇ ਪੱਧਰ ਤੇ ਸ਼ਰਾਬ, ਪੈਸਾ ਔਰ ਧਾਂਦਲੀ ਔਰ ਧੱਕੇਸ਼ਾਹੀ, ਜ਼ੋਰ ਅਜ਼ਮਾਈ ਦਾ ਜ਼ੋਰ ਚੱਲੂਗਾ। ਰਾਤ ਨੂੰ ਲੋਕੀ ਅਠਾਰਾਂ ਦੀ ਰਾਤ ਨੂੰ ਜਿਹੜੇ ਬੂਥ ਇੰਚਾਰਜ ਹੈ ਕਈ ਪਾਰਟੀਆਂ ਦੇ, ਚੁੱਕੇ ਵੀ ਜਾਣਗੇ, ਝੂਠੇ ਕੇਸਾਂ 'ਚ ਫਸਾਏ ਜਾਣਗੇ ਕਿ ਆਪੋਜੀਸ਼ਨ ਪਾਰਟੀ ਦੇ ਜਿਹੜੇ ਬੂਥ ਇੰਚਾਰਜ ਨੇ ਜਾਂ ਜਿਹੜੇ ਉਹਨਾਂ ਦੀ ਡਿਊਟੀ ਹੈ ਇਲੈਕਸ਼ਨ ਏਜੰਟ ਨੇ, ਉਹ ਬੂਥਾਂ ਤੇ ਨਾ ਪਹੁੰਚਣ ਤੇ ਇੱਕ ਤਰਫਾ ਆਮ ਆਦਮੀ ਪਾਰਟੀ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਡੈਸਪਰੇਟ ਅਟੈਂਪਟ ਹੋ ਗਿਆ। ਵਜ਼ੀਰ ਐਲਾਨਣਾ, ਹਾਲੇ ਬੰਦਾ ਵਜ਼ੀਰ ਐਮਐਲਏ ਬਣਿਆ ਨਹੀਂ, ਵਜ਼ੀਰ ਮੁੱਖ ਮੰਤਰੀ ਭਗਵੰਤ ਐਲਾਨੇ ਤਾਂ ਮੈਂ ਸਮਝ ਸਕਦਾ। ਕੇਜਰੀਵਾਲ ਤਾਂ ਵਿਚਾਰਾ ਨਾ ਤਿੰਨਾਂ 'ਚ, ਨਾ ਤੇਰਾਂ 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ, ਤੇ ਚੱਕ ਕੇ ਕਹਿਤਾ ਜੀ ਇਹ ਬਣੂ ਮੰਤਰੀ। ਕਮਾਲ ਹੀ ਹੋ ਰਹੀ ਹੈ ਨਾ ਜੀ। It's a oath of secrecy ਦਾ ਮਜ਼ਾਕ ਉਡਾ ਰਿਹਾ। ਮਤਲਬ how a democracy, democratic process, Punjab ਦੇ ਲੋਕਾਂ ਦਾ ਵੋਟਾਂ ਦਾ ਜੋ ਅਧਿਕਾਰ ਹੈ ਜਾਂ ਜੋ ਲੋਕਾਂ ਨੇ ਵਿਸ਼ਵਾਸ ਦਿੱਤਾ, ਉਹ ਵਿਸ਼ਵਾਸਘਾਤ ਹੋ ਰਿਹਾ ਸਾਰਾ ਕੁਝ।
ਮਜੀਠੀਆ ਸਾਹਿਬ।
ਸਰਕਾਰ ਦੇ ਬੰਦੇ ਜੀ ਪੋਸਟਰ ਪਾੜ ਰਹੇ ਨੇ ਆ ਕੇ ਇੱਕ ਦੂਜੀਆਂ ਪਾਰਟੀਆਂ ਦੇ, ਤੁਸੀਂ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਬਖਲਾਹਟ ਹੈ ਜੀ। ਮੈਂ ਤਾਂ ਪਹਿਲਾਂ ਹੀ ਕਹਿਤਾ, ਤੁਸੀਂ ਪੋਸਟਰ ਦੀ ਗੱਲ ਕਰ ਰਹੇ ਹੋ, ਇਹ ਬੰਦਾ ਪਾੜਨ ਤੱਕ ਜਾਣਗੇ।
ਮਜੀਠੀਆ ਸਾਹਿਬ, ਆਪ ਆਪ ਦੇ ਐਮਐਲਏ ਕਹਿੰਦੇ ਨੇ ਜੀ ਕਿ ਜਿਹੜੇ ਧਰਨੇ ਹੋ ਰਹੇ ਨੇ ਜਾਂ ਇੱਥੇ ਲੋਕ ਪ੍ਰਦਰਸ਼ਨ ਕਰਨ ਆ ਰਹੇ ਨੇ, ਵਿਰੋਧੀ ਪਾਰਟੀਆਂ ਦੀ ਵੀ ਚੁੱਕ ਹੋ ਸਕਦੀ ਉਹਨਾਂ ਨੂੰ।
ਮਤਲਬ ਇਹ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ। ਚਲੋ, ਉਹਨਾਂ ਦੀ ਤਾਂ ਵਿਚਾਰਿਆਂ ਨੇ ਉਦੋਂ ਨਾ ਕੰਮ ਹੀ ਇੰਨੇ ਚੰਗੇ ਕੀਤੇ। ਜੇ ਕੰਮ ਚੰਗੇ ਕੀਤੇ ਹੁੰਦੇ ਤਾਂ ਲੋਕ ਧਰਨੇ ਨਾ ਮਾਰਨ ਆਉਂਦੇ ਉਹਨਾਂ ਕੋਲ। ਬਾਕੀ ਤੁਸੀਂ ਵੀ ਚੁੱਕਦੇ ਹੀ ਰਹੇ ਹੋ। ਜੇ ਤੇ ਕਿਸੇ ਵਿਰੋਧੀ ਨੇ ਚੁੱਕ ਵੀ ਦਿੱਤਾ ਤੇ ਲੋਕ ਤਾਂ ਸਿਆਣੇ ਨੇ, ਉਹ ਆਪਦੀ ਹੱਕੀ ਮੰਗਾਂ ਲੈ ਕੇ ਆ ਰਹੇ ਨੇ। ਪੁੱਛਿਓ, ਦੋ ਹਜ਼ਾਰ ਬਾਈ ਨਵੰਬਰ ਮਹੀਨੇ 'ਚ ਪੁਰਾਣੀ ਪੈਨਸ਼ਨ ਬਹਾਲੀ ਦਾ ਕੈਬਨਿਟ 'ਚੋਂ ਪਾਸ ਕਰਕੇ ਨੋਟੀਫਿਕੇਸ਼ਨ ਕਰਦਾ, ਕੀ ਅੱਜ ਪੁਰਾਣੀ ਪੈਨਸ਼ਨ ਬਹਾਲ ਹੋ ਗਈ ਆ? ਕੀ ਕੱਚੇ ਮੁਲਾਜ਼ਮ ਪੱਕੇ ਹੋ ਗਏ ਆ? ਕੀ ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਨੂੰ ਜਿਹੜਾ ਵਾਅਦਾ ਕੀਤਾ, ਤੇਰਾਂ ਹਜ਼ਾਰ ਕਰੋੜ ਇੱਕ ਸਾਲ ਦਾ ਬਣਦਾ, ਅੱਜ ਉਹ ਚੌਥਾ ਸਾਲ ਚੱਲ ਰਿਹਾ, ਕੋਈ ਚਾਲੀ ਪੰਤਾਲੀ ਜਾਂ ਬਵੰਜਾ ਹਜ਼ਾਰ ਕਰੋੜ ਤਾਂ ਉਹਦਾ ਡਿਊ ਹੈ। ਸੋ ਹਰ ਪੈਮਾਨੇ ਤੇ ਚੀਟਿੰਗ ਹੋਈ ਹੈ ਲੋਕਾਂ ਨਾਲ। ਨਾ ਨਾ ਕੋਈ ਨਵਾਂ ਕਾਲਜ, ਨਾ ਕੋਈ ਨਵਾਂ ਹਸਪਤਾਲ, ਨਾ ਕੋਈ ਨਵਾਂ ਸਕੂਲ। ਮਤਲਬ ਬਾਏ ਲੀਪਾ ਪੋਚੀ ਜਾਂ ਰੀਪੇਂਟਿੰਗ ਨਾਲ ਤਾਂ ਨਹੀਂ ਨਾ ਕ੍ਰਾਂਤੀ ਆਉਣੀ। ਔਰ ਜੋ ਹਾਲਾਤ ਨੇ, ਸੂਰਤੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੇ ਨੇ, ਫਿਰੌਤੀ ਦੇ, ਗੈਂਗਸਟਰ ਦੇ, ਸਾਢੇ ਤਿੰਨ ਸਾਲਾਂ 'ਚ, ਕਿਉਂਕਿ ਹਰ ਚੀਜ਼ ਦਾ ਇਸ ਸਰਕਾਰ 'ਚ ਇਸ਼ਤਿਹਾਰਬਾਜ਼ੀ ਵੱਧ ਹੈ ਤੇ ਕੰਮ ਘੱਟ ਹੈ। ਇੱਕ ਵੀ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਭਗਵੰਤ ਮਾਨ ਦੀ ਫੋਟੋ ਆਈ ਹੈ? ਉਹ ਇੱਕ ਡਰਾਮਾ ਕੀਤਾ ਸੀਗਾ ਉੱਥੇ ਦਾ, ਉਹ ਆਪਣਾ ਆ ਜਿਹੜਾ ਖੰਨੇ ਦੇ ਜਿਹੜਾ ਉਹ ਬੀ ਐਮ ਡਬਲਿਊ ਦਾ ਇੱਕ ਜਿਹੜੇ ਪਹਿਲਾਂ ਤੋਂ ਹੀ ਉਹਦਾ ਵੀ ਪਰਦਾ ਫਾਸ਼ ਹੋ ਗਿਆ ਕਿ ਰੀਸਾਈਕਲਿੰਗ ਪਹਿਲਾਂ ਕਰਦੇ ਵੇਖੀ ਹੈ ਸਰਕਾਰ। ਜਿਨ੍ਹਾਂ ਦਾ ਆਲਰੇਡੀ ਕੰਟਰੈਕਟ ਹੈ, ਪਹਿਲਾਂ ਦਾ ਪਲਾਂਟ ਚੱਲ ਰਿਹਾ, ਉਹ ਸਾਰਾ ਕੁਝ ਹੀ ਪਰਦਾ ਫਾਸ਼ ਹੋਇਆ। ਉਹ ਤੋਂ ਬਗੈਰ ਤਾਂ ਫਿਰ ਤਾਂ ਕਰਨ ਤੋਂ ਹੀ ਹਟ ਗਏ। ਸੋ ਜਿਹੜਾ ਫੇਲ ਮਾਡਲ ਹੈ ਐਂਡ ਪੰਜਾਬੀ ਮਾਡਲ, ਪੰਜਾਬ the model, ਪੰਜਾਬੀਆਂ ਦਾ ਲੋਹਾ ਤਾਂ ਦੁਨੀਆ, ਦੇਸ਼ ਦੁਨੀਆ ਦੇ ਲੋਕ ਮੰਨਦੇ ਆ, ਚਾਹੇ ਸਾਡੀ ਕੁਰਬਾਨੀ ਹੈ, ਚਾਹੇ ਸਾਡਾ ਅਨਾਜ ਦੇ ਭੰਡਾਰ 'ਚ ਹੈ। ਇਸ ਲਈ ਪੰਜਾਬ ਦੇ ਹਾਲਾਤ ਬਹੁਤ ਖਰਾਬ ਕੀਤੇ ਜਾ ਰਹੇ ਆ ਹਰ ਪੱਖ ਤੋਂ, ਔਰ ਉਸ ਦਾ ਸਾਨੂੰ ਅਫਸੋਸ ਹੈ। ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕ ਜਾਗਣ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਜ਼ਰੂਰ ਇਹ ਸਵਾਲ ਕਰੂਗੀ ਕਿ ਇਹ ਰਿਮੋਟ ਕੰਟਰੋਲ ਨਾਲ ਕਿਉਂ।
ਸਰ, ਹਲਵਾਰਾ ਏਅਰਪੋਰਟ ਤੇ ਸਿਆਸਤ ਜ਼ਿਆਦਾ ਚੱਲਦੀ ਪਈ ਹੈ ਤੇ ਅ, ਅਮਰ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਅਮਰ ਅਮਰ ਜੀ ਐਮਪੀ ਉਹਨਾਂ ਨੇ, ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵਾ ਕਿ ਪਾਸ ਉਹਨਾਂ ਨੇ ਕਰਾਈ, ਜਗ੍ਹਾ ਉਹਨਾਂ ਨੇ ਲੈ ਕੇ ਦਿੱਤੀ ਹੈ, ਛੇ ਸੱਤ ਮੰਥ ਦਾ ਕੰਮ ਰਹਿ ਗਿਆ ਵਾ, ਉਹ ਉਹਨਾਂ ਦਾ ਸਰਕਾਰ ਚੇਂਜ ਹੋ ਗਈ ਸੀ।
ਕਿਹਨਾਂ ਨੇ ਕੀਤੀ ਜੀ? ਹਾਂਜੀ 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 ਹਾਂ।
ਫਿਰ ਕਹਿੰਦੇ ਕਿ ਡਾਕਟਰ ਜਿਹੜੇ ਅਮਨ ਅਰੋੜਾ ਜੀ ਨੇ, ਉਹ ਕਹਿ ਰਹੇ ਨੇ ਕਿ ਉਹ ਸਾ- ਉਹਨਾਂ ਦੀ ਦੇਣ ਹੈ, ਕਹਿੰਦੇ ਕਿ ਉਹ ਕੰਮ ਵੀ ਉਹਨਾਂ ਤੋਂ ਨਹੀਂ ਕੀਤੇ ਗਏ ਸੀ ਪੂਰੇ। ਤੇ ਹੈ ਦੇਣ ਕਿਹਦੀ, ਉਹ ਐਕਚੁਅਲੀ ਦੱਸੋ।
ਦੇਖੋ ਦੇਖੋ ਅਮਨ ਅਰੋੜਾ ਜੀ ਤਾਂ ਕਾਂਗਰਸ ਚੋਂ ਆਏ ਆ ਪਹਿਲਾਂ। ਉਹ ਅਸਲ 'ਚ ਨਾ ਉਹਨਾਂ ਦੀ ਤਾਂ ਮੌਜ ਹੈ ਇਹ ਜਿਹੀ।
ਸੰਜੀਵ,
ਨਹੀਂ ਮੇਰੀ ਵੀ- ਤੁਸੀਂ ਅਮਨ ਅਰੋੜਾ ਦੀ ਗੱਲ ਕਹੀ ਕਿ ਸੰਜੀਵ?
ਨਹੀਂ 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 ਅਮਰ ਅਮਰ ਸਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਅੱਛਾ, ਸੰਜੀਵ ਅਰੋੜਾ ਦੀ ਗੱਲ ਕਰ।
ਹਾਂਜੀ, ਸੰਜੀਵ ਅਰੋੜਾ ਜੀ ਕਹਿੰਦੇ ਇੱਕੀ ਦੇ ਵਿੱਚ ਉਹਨਾਂ ਨੇ ਲੈਟਰ ਲਿਖੀ ਸੀ।
ਚਲੋ, ਮੈਂ ਇੱਕ ਬੇਨਤੀ ਕਰਾਂ ਜੀ, ਤੁਸੀਂ ਇੱਕ ਗੱਲ ਨੂੰ ਕਾਈਂਡਲੀ ਸਮਝੋ, you are an independent journalist.
ਜੀ ਜੀ।
Halwara Airport is a Air Force base. It's a ਫੋਰਸਿਸ ਦਾ ਇੱਕ ਬੜਾ ਪੁਰਾਣਾ ਬੇਸ ਹੈ ਔਰ ਉਸ ਨੂੰ ਡੋਮੈਸਟਿਕ ਏਅਰਪੋਰਟ ਬਣਾਉਣ ਵਾਸਤੇ ਉਹਦੀ ਪਰਮਿਸ਼ਨਸ, ਉਹਨੂੰ ਕੀ ਇਹ ਬਣ ਸਕਦਾ ਕਿ ਨਹੀਂ ਬਣ ਸਕਦਾ, ਇਹ ਤਜਵੀਜ਼ ਅੱਜ ਦੀ ਨਹੀਂ, ਬੜੇ ਲੰਮੇ ਸਮੇਂ ਤੋਂ। ਮੈਨੂੰ ਯਾਦ ਹੈ, when we were in government, ਉਸ ਵੇਲੇ ਵੀ ਗਈ ਸੀ। ਗਈ ਕਿਉਂ ਸੀ? ਕਿਉਂਕਿ ਜਿਹੜਾ ਤੁਹਾਡਾ ਆਹ ਸਾਹਨੇਵਾਲ ਏਅਰਪੋਰਟ ਹੈ, ਉਹਦੀ ਰਨਵੇ ਦੀ ਐਕਸਟੈਂਸ਼ਨ ਦਾ ਪ੍ਰੋਬਲਮ ਆ ਰਿਹਾ ਸੀ next to the city, ਆ ਬਰਡ ਹਿੱਟਸ ਤੇ ਵੇਰੀਅਸ ਅਦਰ ਇਸ਼ੂਜ਼। ਇਹ ਪ੍ਰਪੋਜ਼ਲ ਉਦੋਂ ਭੇਜੀ ਗਈ ਸੀ that Halwara Airport, like Chandigarh Airport, is again uh, Air Force the base, ਮਗਰ ਉਹਦੀ ਐਕਸਟੈਂਸ਼ਨ ਹੋਈ, ਮੋਹਾਲੀ ਵਾਲੀ ਸਾਈਡ ਤੇ ਉਹਦਾ ਇੰਟਰਨੈਸ਼ਨਲ ਟਰਮੀਨਲ ਬਣਿਆ ਔਰ ਅਖੀਰ 'ਚ ਉਹਦੀ ਸਾਰੀ ਐਂਟਰੀ ਮੋਹਾਲੀ ਤੋਂ ਹੋਈ ਔਰ ਜਿਹਦਾ ਵੱਡਾ ਇੰਪੈਕਟ ਉਹ ਇਹ ਇਹ ਕੰਮ ਜਿੰਨੇ ਵੀ ਏਅਰ ਕਨੈਕਟੀਵਿਟੀ ਦੇ ਸੀ, ਚਾਹੇ ਆਦਮਪੁਰ ਏਅਰਪੋਰਟ ਹੈ, ਕਿਉਂਕਿ ਉਹ ਅਗੇਨ ਏਅਰ ਫੋਰਸ ਬੇਸ ਹੈ, ਚਾਹੇ ਉਹ ਪਠਾਨਕੋਟ ਦਾ ਹੈ, ਸ੍ਰੀ ਅੰਮ੍ਰਿਤਸਰ ਸਾਹਿਬ was the first one. ਸੋ ਇਹ ਸਾਰੀ ਸ਼ੁਰੂਆਤ, if you go down Bathinda, ਸੱਚ ਬਠਿੰਡਾ, ਉਹ ਕਿਉਂਕਿ ਅਗੇਨ ਏਅਰ ਫੋਰਸ ਬੇਸ ਹੈ। ਇਹ ਸਾਰੀ proposal, if you dig into the documents, mostly ਸਾਡੀ ਸਰਕਾਰ ਵੇਲੇ ਚਾਲੂ ਹੋ ਗਏ ਸੀ। ਕੁਝ ਪ੍ਰਪੋਜ਼ਲਸ ਉਦੋਂ ਦੀਆਂ ਗਈਆਂ ਸਨ because of various clearances Government of India ਦੀਆਂ। ਉਹ ਗਵਰਨਮੈਂਟ ਆਫ ਇੰਡੀਆ ਨੇ ਜਦੋਂ ਕਲੀਅਰ ਕੀਤਾ ਤੇ ਅੱਜ ਆਉਣ ਵਾਲੇ ਸਮੇਂ 'ਚ ਹੋ ਜਾਊਗਾ, ਬਟ ਸ਼ੁਰੂਆਤ, I think ਇਹ ਐਵੇਂ ਮਿਸਲੀਡ ਕਰ ਰਹੇ ਆ। ਹਾਂ, ਆਮ ਆਦਮੀ ਪਾਰਟੀ ਲਈ ਤਾਂ ਬੜਾ ਸੌਖਾ, ਅਰੋੜਾ ਸਾਹਿਬ ਲਈ ਤਾਂ ਬਹੁਤਾ ਹੀ ਸੌਖਾ ਹੈ, ਕਿਉਂਕਿ ਮੇਰੇ ਕੋਲ ਸਾਨੂੰ ਵੀ ਮਿਲਦੇ ਰਹੇ ਆ ਓਸਵਾਲ ਸਾਹਿਬ ਨਾਲ, ਉਦੋਂ ਸਾਡੇ ਨਾਲ ਵੀ, ਉਹ ਤਾਂ ਹਰ ਪਾਰਟੀ 'ਚ ਹੀ ਰਹਿ ਚੁੱਕੇ। ਅਕਾਲੀ ਦਲ ਵੇਲੇ ਸਾਡੇ ਨਾਲ, ਕਾਂਗਰਸ ਵੇਲੇ ਕਾਂਗਰਸ ਨਾਲ, ਹੁਣ ਆਪ ਨਾਲ, ਗਾਂਹ ਪਤਾ ਨਹੀਂ, ਉਹ ਤਾਂ ਸ਼ਤਾਬਦੀ ਦੀ ਸਪੀਡ ਤੋਂ ਵੱਧ ਤੇ ਤੇਜ਼ੀ ਨਾਲ ਚੱਲਣ ਵਾਲੇ।
ਮਜੀਠੀਆ ਸਾਹਿਬ, ਇਸੇ ਤਰ੍ਹਾਂ ਮੌਕੇ ਦੇ ਮੌਕੇ ਦੇ ਹਿਸਾਬ ਦੇ ਨਾਲ ਪਾਰਟੀ ਬਦਲਣ ਵਾਲੇ ਜਿਹੜੇ ਅਜਿਹੇ ਤਰ੍ਹਾਂ ਦੇ ਲੋਕ ਨੇ, ਤੁਸੀਂ ਇਹਨਾਂ ਦਾ ਜ਼ਿਕਰ ਕਰ ਰਹੇ ਹੋ, ਹੋਰ ਵੀ ਬਹੁਤ ਸਾਰੇ ਲੋਕ ਨੇ ਮੌਕੇ ਦੇ ਹਿਸਾਬ ਨਾਲ ਦਲ ਬਦਲੀਆਂ ਕਰਨ ਵਾਲੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਐਲੀਵੇਟਡ ਰੋਡ ਪ੍ਰੋਜੈਕਟ।
ਇਹ ਤਾਂ ਉਹੀ ਦੱਸ ਸਕਦੇ ਜੀ, ਮੈਂ ਤਾਂ ਕੀ ਕਹੂੰਗਾ। ਮੈਂ ਤਾਂ ਇਹ ਕਹੂੰਗਾ, ਸ਼ਤਾਬਦੀ ਇੰਨੀ ਛੇਤੀ ਸਟੇਸ਼ਨ ਨਹੀਂ ਬਦਲਦੀ ਜਿੰਨੀ ਛੇਤੀ ਇਹ ਸਟੇਸ਼ਨ ਬਦਲ ਜਾਂਦੀ।
ਵੀ ਨਿਯਮ।
ਬਾਕੀ ਤੁਸੀਂ ਬੜਾ ਵਧੀਆ ਸਵਾਲ ਕੀਤਾ ਜੀ, ਐਲੀਵੇਟਿਡ ਰੋਡ।
ਜੀ ਬਿਲਕੁਲ।
ਇਹ ਤਾਂ ਮੈਂ ਉਸ ਮੀਟਿੰਗ 'ਚ ਆਪ ਸ਼ਾਮਿਲ ਸੀ, ਜਦੋਂ ਆ ਕੇ ਉਹਦੀ ਪਲੈਨਿੰਗ ਸਟੇਜ 'ਤੇ ਅਸੀਂ ਆ ਕੇ ਪੀਏਯੂ 'ਚ ਮੀਟਿੰਗ ਕਰਦੇ ਹੁੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ, ਔਰ ਸਭ ਨੂੰ ਪਤਾ ਹੈ, if you again dig down into records, ਇਹ ਐਲੀਵੇਟਿਡ ਰੋਡ, ਕਿਉਂਕਿ ਲੁਧਿਆਣੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਸੀ? ਕੰਜੈਸ਼ਨ, ਟ੍ਰੈਫਿਕ। ਜਿਹਨੇ ਵੀ ਲੁਧਿਆਣਾ ਟੱਪਣਾ ਹੁੰਦਾ ਸੀਗਾ, ਉਹ ਟੱਪ ਹੀ ਨਹੀਂ ਸਕਦਾ ਸੀ, ਚਾਹੇ ਕਿਸੇ ਨੇ ਫਿਰੋਜ਼ਪੁਰ ਜਾਣਾ ਸੀ, ਚਾਹੇ ਮਾਲਵੇ ਏਰੀਏ 'ਚ ਜਾਣਾ ਸੀ, ਜਾਂ ਮਾਲਵੇ ਤੋਂ ਕਿਸੇ ਨੇ ਇੱਧਰਲੇ ਪਾਸੇ ਅਨੰਦਪੁਰ ਸਾਹਿਬ ਜਾਣਾ ਸੀ ਜਾਂ ਚੰਡੀਗੜ੍ਹ। ਸਭ ਤੋਂ ਵੱਡਾ traffic congestion was the major issue ਉਸ ਵੇਖੇ। ਉਹ ਸਾਊਥ ਸਦਰਨ ਬਾਈਪਾਸ ਜਿਹਨੂੰ ਕਹਿੰਦੇ ਆ, ਉਹ ਬਣਾਇਆ ਆ। ਚਾਰ ਲੇਨਿੰਗ ਹੋਈ ਫਿਰੋਜ਼ਪੁਰ ਵਾਘਾ, ਆਈ ਮੀਨ ਸੌਰੀ, ਹੁਸੈਨੀ ਵਾਲੇ border to Ludhiana and up to Chandigarh. Elevated road ਵੀ ਉਹਦਾ ਹੀ ਪ੍ਰੋਜੈਕਟ ਹੈ। ਹਾਂ, ਇਹ ਪ੍ਰੋਜੈਕਟ ਰਾਤੋਂ ਰਾਤ ਤਾਂ ਕੰਪਲੀਟ ਹੁੰਦੇ ਨਹੀਂ, ਇਹ ਟੇਕਸ ਟਾਈਮ, ਬਟ ਇਹ ਮੈਟਰ ਆਫ ਫੈਕਟ ਹੈ that ਇਹ ਫਾਰਵਰਡ ਪਲੈਨਿੰਗ, ਚਾਹੇ ਏਅਰ ਕਨੈਕਟੀਵਿਟੀ ਦੀ ਹੈ, ਚਾਹੇ ਰੋਡ ਕਨੈਕਟੀਵਿਟੀ ਦੀ ਹੈ, ਚਾਹੇ ਆ ਪਾਵਰ ਇਨਫਰਾਸਟ੍ਰਕਚਰ ਹੈ, ਅੱਜ ਜਿਹਦੇ ਕਰਕੇ ਬੱਤੀ ਦੇ ਹਾਲਾਤ ਕੁਛ ਹੱਦ ਤੱਕ ਠੀਕ ਰਹੇ ਆ, ਹੁਣ ਤੱਕ ਕੱਟ ਲੱਗਣ ਲੱਗ ਪਏ, ਮਗਰ ਜੇ ਇਹ ਪੋਸੀਬਲ ਹੋਇਆ ਸੀ, ਇਹ ਸਾਰਾ ਕੁਝ ਉਦੋਂ ਹੋਇਆ ਸੀ ਵੈਨ ShiromniAkaliDal ਦੀ ਸਰਕਾਰ ਸੀ and we worked very hard on basic infrastructure projects and these is a result of that. ਇਹ ਤਾਂ ਐਵੇਂ ਹੁਣ ਕੋਈ ਕੁਝ ਕਹੀ ਜਾਵੇ, I can't stop it, but facts are facts which are not going to change.
For development Atishi.
ਤੁਸੀਂ ਇੱਕ ਮਾਡਲ, ਮੈਂ ਇੱਕ ਵੀ ਚੀਜ਼ ਕੇਜਰੀਵਾਲ ਸਾਹਿਬ ਨੂੰ ਕਹਿਣਾ ਕਿ ਦਿੱਲੀ ਦੇ ਲੋਕਾਂ ਨੂੰ ਤਾਂ ਤੁਸੀਂ ਬੜਾ ਝੂਠ ਮਾਰ ਕੇ ਆ ਗਏ, ਇਸ ਲਈ ਵਿਹਲੇ ਹੋ ਗਏ। ਕੱਲੇ ਇਸ਼ਤਿਹਾਰ ਨਾਲ, ਝੂਠ ਬੋਲਿਆ ਨਾਲ ਮਸਲਾ ਨਹੀਂ ਚੱਲਦਾ। ਇੱਕ ਪ੍ਰੋਜੈਕਟ ਕੀ ਤੁਸੀਂ ਕੋਈ ਫੋਟੋ ਵੇਖੀ ਹੈ ਜਿੱਥੇ ਭਗਵੰਤ ਮਾਨ ਦੀ ਆਈ ਹੋਵੇ ਕਿ ਆਹ ਪ੍ਰੋਜੈਕਟ ਸਾਡੇ ਸਾਢੇ ਤਿੰਨ ਸਾਲ ਤੋਂ ਚ ਬਣਾਤਾ? ਜਿਹੜਾ ਚਾਰ ਲੱਖ ਕਰੋੜ ਦਾ ਕਰਜ਼ਾਈ ਆ ਪੰਜਾਬ ਦਾ ਖਜ਼ਾਨਾ, ਤਨਖਾਹ ਦੇਣ ਨੂੰ ਤੁਹਾਨੂੰ ਪੈਸੇ ਨਹੀਂ, ਤੁਹਾਡੇ ਕੋਲ ਕਿਹੜੇ ਪੈਸੇ ਟੂ do any development? ਤੁਸੀਂ ਬਜਟ ਵੇਖਿਆ ਕਰੋ, ਜੋ ਰੋਜ਼ ਬਜਟ ਪੇਸ਼ ਹੋ ਰਿਹਾ ਸਾਲਾਨਾ, ninety percent of the money is going to pay uh, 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 salaries and wages. ਮਤਲਬ ਹੈ ਹੀ ਨਹੀਂ ਉਹਨਾਂ ਕੋਲ। And if situation was so good in, ਇਹ ਚਿੱਠੀ ਤਾਂ ਇਹਨਾਂ ਨੇ ਕੱਢੀ ਆ ਉਹ ਕਿ ਸਾਰੇ ਜਿੱਥੇ ਜਿੱਥੇ ਪੈਸੇ ਪਏ ਆ ਵੇਰੀਅਸ ਡਿਪਾਰਟਮੈਂਟ 'ਚ ਵਾਪਸ ਭੇਜ ਦਿਓ। ਵਾਪਸ ਕਿਉਂ ਮੰਗਾ ਰਹੇ ਹੋ ਤੁਸੀਂ? ਤਾਂ ਲੋਕਾਂ ਦੀ ਡਿਵੈਲਪਮੈਂਟ ਲਈ ਦਿੱਤੇ ਨਾ। ਸੋ ਝੂਠ ਔਰ ਸੱਚਾਈ, ਜੇ ਕੈਗ ਦੀ ਰਿਪੋਰਟ ਵੇਖੋਗੇ, ਡਾਕੂਮੈਂਟਸ ਵੇਖੋਗੇ, ਸਾਹਮਣੇ ਸਪਸ਼ਟ ਹੋ ਜਾਣਾ what is the facts.
Majithia ਸਾਹਿਬ, ਤੁਸੀਂ ਹਮੇਸ਼ਾ ਮਾਈਨਿੰਗ ਦੇ ਖਿਲਾਫ ਰਹੇ ਹੋ। ਆਮ ਆਦਮੀ ਪਾਰਟੀ ਸਰਕਾਰ ਜਦੋਂ ਪੰਜਾਬ ਵਿੱਚ ਆਈ ਸੀ, ਇਹਨਾਂ ਨੇ ਮੈਨੀਫੈਸਟੋ 'ਚ ਲਿਖਿਆ ਸੀਗਾ ਮਾਈਨਿੰਗ ਗੈਰ ਕਾਨੂੰਨੀ ਜਿਹੜੀ ਹੈਗੀ ਮਾਈਨਿੰਗ ਉਹ ਬੰਦ ਹੋਊਗੀ, ਲੇਕਿਨ ਹੁਣ ਉਸ ਤੋਂ ਮਤਲਬ ਬਹੁਤ ਹੀ ਜੋਰਾਂ ਸ਼ੋਰਾਂ ਤੇ ਹੈਗੇ ਚੱਲਦੀ ਪਈ ਆ। ਜਿਹੜੇ ਲੋਕ ਰੋਕਦੇ ਆ, ਉਲਟਾ ਉਹਨਾਂ ਤੇ ਹਮਲਾ ਕੀਤਾ ਜਾਂਦਾ।
ਦੇਖੋ, ਔਰ ਮੈਂ ਇੱਕ ਗੱਲ, ਸਰਕਾਰ ਦੀ ਐਡਮਿਸ਼ਨ ਵੀ ਕੀ ਹੈ, ਤੁਸੀਂ ਇਹ ਵੇਖੋ, ਇਹ ਪਹਿਲੀ ਸਰਕਾਰ ਹੈ ਜਿੱਥੇ ਮੈਨੂੰ ਲੱਗਦਾ ਸੱਤਵਾਂ ਮਾਈਨਿੰਗ ਮਿਨਿਸਟਰ ਲੱਗ ਗਿਆ, ਪੰਜਵਾਂ ਜਾਂ ਸੱਤਵਾਂ। ਪਹਿਲਾਂ ਹਰਜੋਤ ਬੈਂਸ ਸੀ, ਉਹਨੂੰ ਹਟਾਇਆ, ਫਿਰ ਮੀਤ ਹੇਰ ਸੀ, ਉਹਨੂੰ ਹਟਾਇਆ, ਉਹਦੇ ਵਿਚਕਾਰ ਇੱਕ ਹੋਰ ਲੱਗਿਆ ਸੀ, ਉਹਨੂੰ ਹਟਾਇਆ, ਫਿਰ ਆ ਗੋਇਲ ਸਾਹਿਬ ਲੱਗੇ, ਇਹਨਾਂ ਨੂੰ ਵੀ ਹਟਾਈ ਦਿੱਤਾ ਇੱਕ ਤਰੀਕੇ ਦਾ, ਕਿਉਂਕਿ ਇੱਕ ਕਮੇਟੀ ਬਣਾਤੀ ਹੈ। ਮਗਰ ਮਾਈਨਿੰਗ ਕਰ ਕੌਣ ਰਿਹਾ? ਹਰ ਏਰੀਏ 'ਚ ਇਹਨਾਂ ਦਾ ਐਮਐਲਏ ਕਰ ਰਿਹਾ, ਐਸ ਥਾਣੇਦਾਰ ਜਾਂ ਡੀਐਸਪੀ ਲਾ ਕੌਣ ਰਿਹਾ?
ਉਹ ਐਮਐਲਏ ਲਾ ਰਿਹਾ ਜਿਹੜਾ ਮਾਈਨਿੰਗ ਕਰਾ ਰਿਹਾ। ਇਸ ਲਈ ਜੋ ਲਾਸ ਹੋ ਰਿਹਾ ਸਭ ਤੋਂ ਵੱਡਾ, ਉਹ ਭਗਵੰਤ ਮਾਨ ਦੀ ਦੇਖ ਰੇਖ ਹੇਠ ਹੋ ਰਿਹਾ, ਕੇਜਰੀਵਾਲ ਸਾਹਿਬ ਦੀ ਸਰਪ੍ਰਸਤੀ ਹੇਠ ਹੋ ਰਿਹਾ। ਔਰ ਇਹੀ ਕਾਰਨ ਹੈ ਕਿ ਮਾਈਨਿੰਗ ਮਾਫੀਆ ਦਾ ਬੋਲਬਾਲਾ ਸਭ ਤੋਂ ਵੱਧ ਹੈ। ਨਹੀਂ ਤਾਂ ਕੇਜਰੀਵਾਲ ਸਾਹਿਬ ਹੁਣ ਤਾਂ ਸ਼ਾਇਦ ਤੁਹਾਨੂੰ ਇੰਟਰਵਿਊ ਨਹੀਂ ਦਿੰਦੇ, ਪਹਿਲਾਂ ਦਿੰਦੇ ਸਨ। ਇਹਨਾਂ ਦੇ ਇੱਕ ਇੰਟਰਵਿਊ ਚੱਲਦੀ ਹੈ, ਵੀਹ ਹਜ਼ਾਰ ਕਰੋੜ ਜਿਹਨੇ ਅੰਨਾ ਹਜ਼ਾਰੇ ਠੱਗ ਲਿਆ, ਉਹ ਕਿੱਥੇ ਕਿਸੇ ਨੂੰ ਬਖਸ਼ੂਗਾ? ਉਹ ਵੀਹ ਹਜ਼ਾਰ ਕਰੋੜ ਗਿਆ ਕਿੱਥੇ ਨੂੰ? ਇਸ ਲਈ ਇਹ ਤਾਂ ਇਹ ਇਕੱਲਾ ਝੂਠ ਦੀ ਪੋਲਿਟਿਕਸ ਹੈ ਔਰ ਹੈ ਕੁਛ ਨਹੀਂ ਇਹਨਾਂ ਦੇ ਪੱਲੇ।
ਸਰ, ਲੁਧਿਆਣਾ ਮੈਟਰੋ ਸਿਟੀ ਹੈ, ਲੇਕਿਨ ਇਹ ਮੈਟਰੋ ਨਹੀਂ ਹੈ।
ਰਵਾਇਤ
ਤੁਸੀਂ ਲੈ ਕੇ ਆ ਰਹੇ ਸੀ ਪਹਿਲਾਂ ਇੱਕ ਮੈਟਰੋ ਦਾ ਪ੍ਰੋਜੈਕਟ ਲੈ ਕੇ ਆ ਰਹੇ ਸੀ।
ਅਸੀਂ ਤਾਂ ਐਲੀਵੇਟਡ ਰੋਡ ਲੈ ਆਏ ਸੀ, ਤੁਸੀਂ ਸਾਨੂੰ ਵਿਹਲਾ ਕਰਤਾ ਤੇ ਹੁਣ ਲਿਆਉਂਗੇ ਤੇ ਕੁਝ ਲੈ ਆਵਾਂਗੇ, ਇਹੀ ਬੇਨਤੀ ਕਰਨ ਵਾਸਤੇ ਆਏ ਆ।
ਨਹੀਂ, ਤੁਹਾਡੇ ਤੇ ਆਰੋਪ ਸਰ ਨਸ਼ੇ ਦੇ ਪ੍ਰਚਾਰ ਪ੍ਰਸਾਰ ਨੂੰ ਲੈ ਕੇ ਵੀ ਹੈ, ਲੇਕਿਨ ਰਵਾਇਤੀ ਪਾਰਟੀਆਂ ਤੇ ਅਕਾਲੀ ਦਲ ਤੇ ਇਹ ਕਿਹਾ ਜਾਂਦਾ ਹੈ ਕਿ ਜਦ ਭਾਜਪਾ ਅਕਾਲੀ ਦੀ ਸਰਕਾਰ ਸੀਗੀ ਤਾਂ ਉਦੋਂ ਹੀ ਨਸ਼ੇ ਦਾ ਜੋ ਅ, ਆਰੋਪ ਲੱਗ ਰਿਹਾ ਵਾ ਤੁਹਾਡੀ ਪਾਰਟੀਆਂ ਤੇ ਵਾ, ਲੇਕਿਨ ਉਹ ਕਹਿੰਦੇ ਕਿ ਅ,
ਹਾਂਜੀ, ਅੱਛਾ, ਉਹ ਤੋਂ ਪਹਿਲਾਂ ਨਹੀਂ, ਹੁਣ ਮੁੱਕ ਗਿਆ ਨਾ ਜੀ। ਤੁਸੀਂ ਲੱਗਦਾ ਕੇਜਰੀਵਾਲ ਸਾਹਿਬ ਦੇ
ਨਹੀਂ ਨਹੀਂ ਨਹੀਂ, ਖਾਸ ਆਪਰੇਸ਼ਨ ਕਹਿੰਦੇ ਸਾਡੇ ਸੋਲਾਂ ਹਜ਼ਾਰ ਸਮਗਲਰ ਹੋ ਗਏ ਸਰ।
ਇਹ ਦਿੱਲੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਤੁਹਾਡੀ ਕੇਜਰੀਵਾਲ ਸਾਹਿਬ ਦੇ? ਨਹੀਂ, ਹੁਣ ਮੁੱਕ ਗਿਆ, ਦਿਲ ਤੇ ਹੱਥ ਰੱਖ ਕੇ ਕਹੋ। ਸਭ ਤੋਂ ਵੱਡਾ ਪੈਗ ਲਾ ਕੇ ਤਾਂ ਨਸ਼ਈ ਉਹ ਮੁੱਖ ਮੰਤਰੀ ਆਪ ਹੈ। ਉਹ ਤਾਂ ਪਹਿਲਾਂ ਫੂਕ ਮਾਰ ਕੇ ਚੈੱਕ ਕਰ ਲਿਆ ਕਰੋ ਬੋਲਣ ਤੋਂ ਪਹਿਲਾਂ। ਮੇਰੀ ਗੱਲ ਨਹੀਂ ਆ, ਖਾਲਸਾ ਜੀ ਇਹਨਾਂ ਦੇ ਐਮਪੀ ਰਹੇ ਆ ਨਾ ਆਪਣੇ, he was an Indian Foreign Services 'ਚ ਰਹੇ ਆ, a very well respected man
ਹਮ,
Harinder Khan.
Harinder Khalsa ji. ਉਹਨੇ ਪਾਰਲੀਮੈਂਟ 'ਚ ਸ਼ਿਕਾਇਤ ਕੀਤੀ ਸੀ ਸਪੀਕਰ ਨੂੰ that we don't want to sit with this fellow Bhagwant Mann ਬਾਰੇ। ਉਹ ਮੈਂ ਤਾਂ ਨਹੀਂ ਕੀਤੀ।
ਸਰ
ਉਸ ਤੋਂ ਬਾਅਦ ਧਰਮਵੀਰ ਗਾਂਧੀ ਜੀ is a member of parliament, ਉਹਨਾਂ ਨੇ ਕੀਤੀ ਸੀ। ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੁੱਛਿਆ ਸੀ ਪਾਰਲੀਮੈਂਟ 'ਚ ਕਿ ਇਹ ਖਾ ਪੀ ਕੇ ਆਏ ਆ ਕਿ ਕਿਵੇਂ ਆਏ ਆ। ਸੋ ਤੁਸੀਂ ਜਿਹੜਾ ਬੰਦਾ ਇਹ ਜਿਹੀ ਗੱਲ ਕਰੇ ਨਾ, ਪਹਿਲਾਂ ਉਹਦਾ ਕਿਰਦਾਰ ਵੇਖ ਲਿਆ ਕਰੋ। ਆਰੋਪ ਲਾਣੇ ਤਾਂ ਬਹੁਤ ਸੌਖੇ ਆ। ਇਸ ਲਈ ਇਹ ਚੱਕਰ 'ਚ ਕੀ ਅੱਜ ਨਸ਼ਾ ਖਤਮ ਹੋ ਗਿਆ? ਮੈਂ ਹੁਣੇ ਤੁਹਾਨੂੰ ਦਸ ਵੀਡੀਓ ਦੇ ਦਿੰਦਾ। It's a, it's a, it, the government has only cheated the people of Punjab on every issue. And ਇਹੀ ਮੈਂ ਕਹਿ ਰਿਹਾ ਤੁਹਾਨੂੰ, whether it's jobs, whether it's employment, whether it's industry, whether it's ਵਪਾਰੀ, whether it's ਨਸ਼ਾ, whether it's anything, they need to be questioned. And ਇਸ ਲਈ ਮੈਂ ਤੁਹਾਡੇ ਅੱਗੇ ਇਹ ਗੱਲ ਲੈ ਕੇ ਆਇਆ। ਮਲੂਕਾ ਸਾਹਿਬ ਦੀ ਦੋ ਮਿੰਟ ਬੇਨਤੀ ਸੁਣ ਲਿਓ ਜੀ ਅੱਜ, because he is joining us today.
ਨਾ, ਬਸ ਕੋਈ ਨਹੀਂ, ਤੁਹਾਡਾ ਤੇ ਕਰਤਾ ਸਾਰਾ ਕੁਝ ਕਲੀਅਰ ਹੈਗਾ।
ਨਹੀਂ ਚਲੋ, ਨਹੀਂ ਦੱਸੋ ਦੱਸੋ ਤੁਸੀਂ ਵੀ ਦੋ।
ਮੈਂ ਤਾਂ ਅਕਾਲੀ ਦਲ ਦੇ ਵਿੱਚ ਹੀ ਜੰਮਿਆ, ਛਿਆਲੀ ਸਾਲ ਦੀ ਸਰਵਿਸ ਅਕਾਲੀ ਦਲ ਦੇ ਵਿੱਚ ਹੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਬਹੁਤ ਵਧੀਆ ਸਮਾਂ ਗੁਜ਼ਾਰਿਆ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚਲੋ ਮਾੜੇ ਮੋਟੇ ਕਿਸੇ ਗੱਲ ਦੇ ਉੱਤੇ ਮਤਭੇਦ ਹੋ ਗਏ ਸੀ, ਜਿਹੜੇ ਹੁਣ ਠੀਕ ਹੋ ਗਏ ਨੇ।
ਤੇ ਇਸ ਵੇਲੇ ਲੋੜ ਹੈ ਕਿ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ। ਪਿੰਡਾਂ ਦੇ ਲੋਕਾਂ ਦੀ ਮੰਗ ਹੈ, ਕਿਸਾਨਾਂ ਦੀ, ਵਪਾਰੀਆਂ ਦੀ, ਮੁਲਾਜ਼ਮਾਂ ਦੀ। ਕਿਤੇ ਵੀ ਬੈਠ ਕੇ ਗੱਲ ਕਰ ਲਓ, ਜਿੱਥੇ ਜਾਂਦੇ ਹਾਂ, ਲੋਕ ਚਾਹੁੰਦੇ ਆ ਕਿ ਅਸੀਂ ਕਾਂਗਰਸ ਵੀ ਵੇਖ ਲਈ, ਅਸੀਂ ਆਮ ਆਦਮੀ ਪਾਰਟੀ ਵੀ ਵੇਖ ਲਈ, ਪਹਿਲਾਂ ਅਸੀਂ ਅਕਾਲੀ ਦਲ ਦਾ ਰਾਜ ਵੀ ਵੇਖਿਆ, ਹੁਣ ਅਸੀਂ ਚਾਹੁੰਦੇ ਹਾਂ ਗਲਤੀਆਂ ਪਿੱਛੇ ਜਿਹੜੀਆਂ ਕਰ ਬੈਠੇ ਕਰ ਬੈਠੇ, ਅਕਾਲੀ ਦਲ ਦਾ ਰਾਜ ਹੈ ਜਿਹੜਾ ਉਹ ਆਉਣ ਵਾਲੇ ਸਮੇਂ 'ਚ ਜਿਹੜਾ ਆਉਣਾ ਚਾਹੀਦਾ। ਸੋ ਇਸ ਵੇਲੇ ਬਿਲਕੁਲ ਹੀ ਜਿਹੜੀ ਪਬਲਿਕ ਹੈ ਤਿਆਰ ਬੈਠੀ ਹੈ। ਸਾਨੂੰ ਤਕੜੇ ਹੋ ਕੇ ਜਿਹੜਾ ਡੇਢ ਸਾਲ ਰਹਿੰਦਾ, ਇਹਦੇ 'ਚ ਸਾਰੇ ਜਿੰਨੇ ਵੀ ਕੋਈ ਰੁੱਸੇ ਬੰਦੇ ਬੈਠੇ ਨੇ ਜਾਂ ਕੋਈ ਪਾਸੇ ਆਸੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਮੇਰੀ, ਤਾਂ ਪ੍ਰਧਾਨ ਜੀ ਨੂੰ ਮੈਂ ਬੇਨਤੀ ਕੀਤੀ ਸੀ ਕਿ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਮਨਾ ਕੇ ਅਕਾਲੀ ਦਲ ਦੇ ਵਿੱਚ ਲਿਆਈਏ, ਅਕਾਲੀ ਦਲ ਨੂੰ ਇੰਨਾ ਤਕੜਾ ਕਰੀਏ ਤੇ ਲੋਕ ਮਹਿਸੂਸ ਕਰਦੇ ਆ ਹੁਣ ਕਿ ਰਾਜ ਅਕਾਲੀ ਦਲ ਦਾ ਜਿਹੜਾ ਆਉਣ ਵਾਲਾ ਰਾਜ ਹੈ ਉਹ ਅਕਾਲੀ ਦਲ ਦਾ ਆਏਗਾ। ਕਿਤੇ ਵੀ ਹੁਣ ਪੂਰੇ ਚਰਚਾ ਨੇ, ਕਿਉਂਕਿ ਪਿਛਲੇ ਕੰਮਾਂ ਨੂੰ ਲੋਕੀ ਹੁਣ ਯਾਦ ਕਰਨ ਲੱਗੇ ਨੇ। ਜਿਵੇਂ ਵਿਕਰਮ ਜੀ ਨੇ ਸਾਰੇ ਕੰਮ ਦੱਸੇ ਆ, ਕੋਈ ਨਵਾਂ ਕੰਮ ਤਾਂ ਹੋਇਆ ਹੀ ਨਹੀਂ, ਨਾ ਪਿਛਲੇ ਸਾਲ ਪੰਜ ਸਾਲ ਕਾਂਗਰਸ ਦੇ ਵਿੱਚ ਹੋਇਆ, ਨਾ ਕੋਈ ਇਹਨਾਂ ਦੇ ਵਿੱਚ ਹੋਇਆ। ਜਿਹੜੇ ਕੰਮ ਆ ਸਾਰੇ ਉਹ ਅਕਾਲੀ ਦਲ ਦੇ ਵੇਲੇ ਦੇ ਸ਼ੁਰੂ ਹੋਏ, ਕਿਉਂਕਿ ਹਰ ਚੀਜ਼ ਜਦੋਂ ਬਣਦੀ ਹੈ, ਸ਼ੁਰੂ ਹੁੰਦਾ, ਉਹਦਾ ਰਿਕਾਰਡ ਬਣਦਾ ਹੈ। ਉਦੋਂ ਜਿਹੜੀ ਚੀਜ਼ ਜਦੋਂ ਵੀ ਪਾਸ ਹੁੰਦੀ ਹੈ, ਹਰ ਚੀਜ਼ ਲਿਖੀ ਪੜ੍ਹੀ ਜਾਂਦੀ ਹੈ। ਸੋ ਸਾਰੇ ਉਹੀ ਕੰਮ ਚੱਲੀ ਜਾਂਦੇ, ਇਹਨਾਂ ਨੇ ਤਾਂ ਕੋਈ ਨਵਾਂ ਤਾਂ ਕੋਈ ਕੰਮ ਕੀਤਾ ਹੀ ਨਹੀਂ। ਝੂਠ ਬੋਲ ਕੇ ਸੱਤਾ 'ਚ ਇਹ ਲੋਕ ਆ ਗਏ ਆ, ਇਹਨਾਂ ਦਾ ਤਾਂ ਖੈਰ ਗੱਲ ਮੁੱਕ ਗਈ ਹੈ। ਇਹ ਤਾਂ ਲਾਸਟ ਹੀ ਆ ਚੋਣ ਜਿਹੜੀ ਇਹਨਾਂ ਦੀ ਹੈਗੀ ਆ, ਇਹ ਤੋਂ ਬਾਅਦ ਤਾਂ ਇਹਨਾਂ ਦਾ ਕੰਮ ਖਤਮ ਹੈ। ਅਗਾਂਹ ਜਨਰਲ ਚੋਣ ਦੇ ਵਿੱਚ ਤਾਂ ਇਹਨਾਂ ਦਾ ਤਾਂ ਕੰਮ ਖਤਮ ਹੈ। ਸੋ ਅਕਾਲੀ ਦਲ ਨੂੰ ਤਕੜਾ ਕਰਨਾ ਜਿਹੜਾ ਉਹ ਸਾਡੀ ਸਾਰਿਆਂ ਦੀ ਡਿਊਟੀ ਹੈ ਰਲ ਮਿਲ ਕੇ। ਤੇ ਅਕਾਲੀ ਦਲ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਫੇਰ ਅੱਗੇ ਨੂੰ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਵੱਡੇ ਪੈਮਾਨੇ ਤੇ ਸੇਵਾ ਆਉਣ ਵਾਲੇ ਸਮੇਂ 'ਚ ਕਰੇਗਾ। ਲੋਕਾਂ ਦਾ ਹੁਣ ਪੂਰਾ ਮਨ ਬਣ ਚੁੱਕਿਆ ਅਕਾਲੀ ਦਲ ਨੂੰ ਲਿਆਉਣ ਦੀ ਖਾਤਰ।
ਅੱਛਾ ਮਲੂਕਾ ਜੀ, ਜਦੋਂ ਅਕਾਲ ਤਖਤ ਸਾਹਿਬ ਤੇ ਆਪਣੇ ਬਾਦਲ ਸਾਹਿਬ ਤੇ ਤੁਸੀਂ ਉਹ ਸਾਰੇ ਪੇਸ਼ ਹੋਏ ਸੀਗੇ, ਉਦੋਂ ਜਥੇਦਾਰ ਸਾਹਿਬ ਨੇ ਇੱਕ ਹੁਕਮ ਕੀਤਾ ਸੀਗਾ ਵੀ ਜਿੰਨੇ ਵੀ ਅਕਾਲੀ ਦਲ ਅਲੱਗ-ਅਲੱਗ ਹੋਏ ਆ, ਭਾਵੇਂ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਆ ਜਾਂ ਕੋਈ ਵੀ ਆ, ਵੀ ਉਹ ਸਾਰੇ ਇਕੱਠੇ ਹੋਣ।
ਚਲੋ ਚਲੋ, ਮੇਰੀ ਇੱਕ ਬੇਨਤੀ ਆ ਜੀ, ਇਹ ਤੁਸੀਂ ਸਵਾਲ ਕਰ ਲਿਓ, ਬਟ ਮੇਰਾ ਇੱਕ ਬਿਫੋਰ ਆਈ ਫੋਰਗੇਟ ਜੀ, ਦੇਖੋ, ਇੱਕ ਸ਼ਰਾਬ ਘੁਟਾਲਾ ਹੋਇਆ ਨਾ ਜੀ, ਉਹਦੇ 'ਚ ਕੇਜਰੀਵਾਲ ਸਾਹਿਬ ਹੋ ਗਏ, ਇਹਨਾਂ ਦੇ ਇੰਚਾਰਜ ਸਾਹਿਬ ਨੇ ਆਹ ਮਨੀਸ਼ ਸਿਸੋਦੀਆ ਜੀ, ਆ ਜੈਨ ਸਾਹਿਬ, ਆ ਜਿੰਨੇ ਇੱਕ ਉਹ ਜਿਹਨੇ ਆਹ ਮਿਸਬਿਹੇਵ ਕੀਤਾ ਸੀਗਾ ਜੀ ਐਮਪੀ ਨਾਲ, ਮ- ਸਵਾਤੀ ਮਾਲੀਵਾਲ ਸਾਹਿਬ ਨਾਲ, ਵੈਭਵ ਕੁਮਾਰ ਜੀ, ਇੱਕ ਇਹਨਾਂ ਦਾ ਹੋਰ ਹੈ ਜੀ ਉਹ ਅ, ਵਿਜੇ ਨਾਇਰ, ਇਹ ਸ਼ਰਾਬ ਘੁਟਾਲੇ 'ਚ ਰਹਿ ਕੇ ਆਇਆ, ਕਿਉਂਕਿ ਇੱਕ ਵੈਲ ਐਸਟੈਬਲਿਸ਼ਡ ਥਰੂ ਕੋਰਟਸ ਹੋਇਆ that they have cheated the exchequer of crores of rupees। ਹੁਣ ਉਹ ਬੰਦਿਆਂ ਨੇ ਆ ਕੇ ਅੱਜ ਮੈਂ ਤੁਹਾਨੂੰ ਕਹਿ ਰਿਹਾ, ਟਾਈਮ will ਟੈਲ, ਇਹ ਗੱਲ ਰਿਪੋਰਟ ਹੋਊਗੀ in two years down the line। ਆ ਜਿਹੜੀ ਪਾਲਿਸੀ ਬਣਾਈ ਹੈ, land pooling policy, this is going to be the scams of scams। ਇਹ ਤੋਂ ਵੱਡਾ ਘੁਟਾਲਾ ਹਜ਼ਾਰਾਂ ਕਰੋੜ ਦਾ ਸ਼ਾਇਦ ਇਤਿਹਾਸ 'ਚ ਲਿਖਿਆ ਜਾਊਗਾ ਕਿ ਇਹ ਤੋਂ ਵੱਡਾ ਘੁਟਾਲਾ ਕੋਈ ਪਾਰਟੀ ਕਰ ਹੀ ਨਹੀਂ ਸਕੀ ਹੈ। ਔਰ ਇਹ ਸਿਰਫ ਤੇ ਸਿਰਫ ਕਿਉਂਕਿ ਆਮ ਆਦਮੀ ਪਾਰਟੀ ਦੀ ਫੰਡਿੰਗ ਬੰਦ ਹੋ ਗਈ ਹੈ ਔਰ ਇਹ ਸਿਰਫ ਤੇ ਸਿਰਫ ਪੈਸੇ ਬਣਾਉਣ ਦਾ ਇਹਨਾਂ ਦਾ ਨਵਾਂ ਜਰੀਆ ਔਰ ਪੰਜਾਬ ਦੇ ਕਿਸਾਨ ਨੂੰ ਠੋਕਣ ਦਾ ਇੱਕ ਨਵਾਂ ਜਰੀਆ, because Punjab ਕਿਸਾਨੀ ਪ੍ਰਧਾਨ ਸੂਬਾ, and I think that's the worry, that's the concern ਕਿ ਪੰਜਾਬ ਦੇ ਜੇ ਜ਼ਮੀਨ ਤੇ ਹੱਕ, ਜ਼ਮੀਨ ਤਾਂ ਮਾਂ ਮਾਂ ਤੋਂ ਵੱਧ ਦਾ ਦਰਜਾ ਹੈ, ਤੇ ਉਸ ਮਾਂ ਤੇ ਜੇ ਹੱਕ ਉਸ ਪੁੱਤ ਦਾ ਨਹੀਂ ਕਿਸਾਨ ਦਾ, ਤੇ ਫਿਰ ਹੈ ਕਿਹਦਾ? ਸੋ ਪੰਜਾਬ ਦੀ ਲੇਬਰ ਨੂੰ, ਪੰਜਾਬ ਦੇ ਕਿਸਾਨ ਨੂੰ ਇੱਕ ਟਾਰਗੇਟਡ ਅਟੈਕ ਹੈ ਜਸਟ ਟੂ ਮੇਕ ਮਨੀ। ਇਹ ਚੌਵੀ ਹਜ਼ਾਰ ਕਰੋੜ ਏਕੜ, ਚਾਹੇ ਉਹ ਲੁਧਿਆਣਾ ਹੈ, ਚਾਹੇ ਉਹ ਅਦਰ ਸਿਟੀਜ਼ 'ਚ ਹੈ, it is only to make money and cheat the exchequer. ਇਹਦੇ ਨਾਲ ਨਾ ਇਹ ਐਕਵਾਇਰ ਹੋਣੀ ਹੈ, ਨਾ ਇਹਦਾ ਰਿਜ਼ਲਟ ਨਿਕਲਣਾ, ਮਗਰ ਠੱਗੀ ਬਹੁਤ ਵੱਡੀ ਵੱਜ ਜਾਣੀ ਹੈ ਇਨ ਦਾ ਗਾਰਬ ਆਫ ਕਿ ਡਰਾ ਕੇ ਲੋਕਾਂ ਤੋਂ ਪੈਸੇ ਲੈ ਲੈਣੇ।
ਸਿਟੀ ਸੈਂਟਰ ਵੀ ਇੱਕ ਹਲੇ ਉਹ ਵੀ ਮੁੱਦਾ ਚੱਲਦਾ ਪਿਆ ਜੋ ਕਿ ਕ੍ਰਾਈਮ ਦਾ ਗੜ੍ਹ ਬਣਿਆ ਹੋਇਆ।
ਇਹ ਸਿਟੀ ਸੈਂਟਰ, ਸ਼ਰਾਬ ਘੁਟਾਲਾ ਸਭ ਛੋਟੇ ਰਹਿ ਜਾਣੇ, ਇਹ ਸਭ ਛੋਟੇ ਰਹਿ ਜਾਣੇ, ਕਿਉਂਕਿ ਐਡਾ ਘੁਟਾਲਾ ਕਦੇ ਵੇਖਣ ਨੂੰ ਜਾਂ ਸੁਣਨ ਨੂੰ ਨਹੀਂ ਮਿਲਿਆ ਹੋਊਗਾ। ਜਦ ਇਹਦਾ ਰਿਜ਼ਲਟ, ਇਹਦੇ ਜੇ ਪਰਤਾਂ ਖੁੱਲਣਗੀਆਂ ਤੇ ਤੁਸੀਂ ਵੇਖਿਓ ਕੀ ਕੁਝ ਨਿਕਲੂਗਾ।
ਨਹੀਂ,
ਮਜੀਠੀਆ ਜੀ, ਅਕਾਲੀ ਦਲ ਤੇ ਬੀਜੇਪੀ ਕਦੇ ਗੱਠਜੋੜ ਕਰ ਰਹੀ ਹੈ ਹੁਣ ਫਿਰ?
ਮਹਾਰਾਜ ਜੀ, ਹਲੇ ਤਾਂ ਇਲੈਕਸ਼ਨ ਲੜ ਲਈਏ।
ਕੱਲ ਭੁੰਦੜ ਸਾਹਿਬ
ਜਦੋਂ ਕਰਾਂਗੇ ਤੇ ਤੁਹਾਨੂੰ ਸੱਦ ਕੇ ਨਾ ਇਸ ਤਰ੍ਹਾਂ ਕੈਮਰੇ ਲਵਾ ਕੇ, ਪਿੱਛੇ ਬੰਦੇ ਖੜੇ ਕਰਕੇ, ਵਧੀਆ ਫੋਟੋ ਲਵਾ ਕੇ ਤੁਹਾਨੂੰ ਹਾਂਜੀ।
ਹੋਏਗਾ। ਜਲਦੀ ਹੋ ਜਾਏਗਾ।
ਕੀ ਜੀ?
ਮਜੀਠੀਆ ਸਾਹਿਬ,
ਗੱਠਜੋੜ ਤੁਹਾਡਾ।
ਜੇ ਤੁਸੀਂ ਕਹੋਗੇ ਤੇ ਕਰਾਂਗੇ, ਨਹੀਂ ਕਹੋਗੇ ਤੇ ਨਹੀਂ ਕਰਾਂਗੇ।
ਅਲਾਇੰਸ ਨੂੰ ਲੈ ਕੇ ਮਜੀਠੀਆ ਸਾਹਿਬ, ਕੱਲ ਭੁੰਦੜ ਸਾਹਿਬ ਨੇ ਵੀ ਅਲਾਇੰਸ ਨੂੰ ਲੈ ਕੇ ਕਿਹਾ ਸੀਗਾ ਕਿ ਸਤਾਈ ਅਸੀਂ ਅਲਾਇੰਸ ਕਰ ਰਹੇ ਹਾਂ। ਮਲੂਕਾ ਸਾਹਿਬ ਵੀ ਕਹਿ ਰਹੇ ਸੀ ਕਿ ਕਰ ਲੈਣਾ ਚਾਹੀਦਾ, ਫਾਇਦਾ ਹੋਏਗਾ, ਪਰ ਬੀਜੇਪੀ ਨੇ ਸਾਫ਼ ਇਨਕਾਰ ਕਰਤਾ, ਕਹਿੰਦੇ ਅਸੀਂ ਇਕੱਲੇ ਹੀ ਲੜਾਂਗੇ।
ਤੇ ਚੰਗੀ ਗੱਲ ਆ, ਕੌਣ ਰੋਕਣ ਡਿਆ ਉਹਨਾਂ ਨੂੰ? ਆਲ ਦਾ ਬੈਸਟ ਆ ਉਹਨਾਂ ਨੂੰ। ਦੇਖੋ, ਮਲੂਕਾ ਸਾਹਿਬ ਜਾਂ ਭੂੰਦੜ ਸਾਹਿਬ ਇੱਕ ਤਜਰਬੇ ਦੇ ਤਜਰਬੇ ਚੋਂ ਨਿਕਲੇ ਹੋਏ ਲੋਕ ਨੇ ਔਰ ਇਹ ਫੈਕਟ ਹੈ ਜੀ that Shiromani Akali Dal ਤੇ ਬੀਜੇਪੀ have worked together. Vajpayee ਸਾਹਿਬ ਔਰ ਬਾਦਲ ਸਾਹਿਬ ਨੇ ਇਕੱਠੇ ਕੰਮ ਕੀਤਾ ਹੈ, ਤਾਂ ਮਤਲਬ this is an undisputed fact. ਸੋ ਕਈ ਲੀਡਰ ਜਿਨ੍ਹਾਂ ਨੇ ਉਹ ਐਰਾ ਵੇਖਿਆ ਹੈ, ਚਾਹੇ ਉਹ ਬੀਜੇਪੀ 'ਚ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ 'ਚ, ਕਹਿ ਸਕਦੇ ਆਪਦੀ ਭਾਵਨਾ, ਬਟ ਹੋ ਰਿਹਾ ਕਿ ਨਹੀਂ ਹੋ ਰਿਹਾ, ਹਾਲੇ ਤਾਂ ਨਹੀਂ ਹੋ ਰਿਹਾ ਜੀ। ਗਾਂਹ ਕੀ ਹੋਊਗਾ, ਗਾਂਹ ਦਾ ਤਾਂ ਮੈਨੂੰ ਨਹੀਂ ਪਤਾ, ਇੱਥੋਂ ਮੈਂ ਬਾਹਰ ਜਿਉਂਦਾ ਨਿਕਲੂੰਗਾ ਕਿ ਨਹੀਂ ਨਿਕਲੂੰਗਾ। ਇਸ ਲਈ ਮਤਲਬ anything and everything is possible and not possible, so
ਕੁਛ ਵੀ ਹੋ ਸਕਦਾ।
ਪਾਣੀਆਂ ਦੇ ਮੁੱਦੇ ਤੋਂ ਕੁਝ ਕਹਿਣਾ ਚਾਹੋਗੇ? ਕੱਲ ਕਿਸਾਨਾਂ ਨੇ ਘਿਰਾਓ ਵੀ ਕੀਤਾ ਸੀ ਕਾਲੇ ਝੰਡਾ ਲੈ ਕੇ ਹਰਿਆਣਾ ਦੇ ਸੀਐਮ ਦਾ।
ਮੈਂ ਕਹਿੰਦਾ ਕੇਜਰੀਵਾਲ ਦਾ ਕਰੋ, ਅਸਲ ਮੁੱਖ ਦੋਸ਼ੀ ਕੇਜਰੀਵਾਲ ਹੈ, ਕਿਉਂਕਿ ਜਿੰਨਾ ਚਿਰ ਉਹ ਮੁੱਖ ਮੰਤਰੀ ਦਿੱਲੀ ਦਾ ਰਿਹਾ ਜਾਂ ਉਹਨਾਂ ਦੇ ਹੈਂਡ ਪਿਕਡ ਫਾਈਨੈਂਸਰ ਔਰ ਮੈਂਬਰ ਪਾਰਲੀਮੈਂਟ ਸੁਸ਼ੀਲ ਗੁਪਤਾ ਜੀ, ਉਹਨਾਂ ਦੀ ਵੀਡੀਓ ਕੌਣ ਭੁੱਲਿਆ ਜਿਹੜਾ ਕਹਿੰਦਾ ਸੀਗਾ ਕਿ ਐਸਵਾਈਐਲ ਥਰੂ ਪਾਣੀ ਹਰਿਆਣੇ ਦੇ ਕੋਨੇ-ਕੋਨੇ 'ਚ ਪਹੁੰਚਾਵਾਂਗੇ। ਬੀਜੇ ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਹਰ ਕੋਰਟ ਆਫ ਲਾਅ 'ਚ, ਚਾਹੇ ਉਹ ਹਾਈ ਕੋਰਟ ਹੈ, ਚਾਹੇ ਸੁਪਰੀਮ ਕੋਰਟ ਹੈ, ਹਰ ਜਗ੍ਹਾ ਐਫੀਡੇਵਿਟ ਦਿੱਤੇ ਆ ਪੰਜਾਬ ਦੇ ਪਾਣੀਆਂ ਖੋਹਣ ਲਈ। ਸੋ ਇੱਕ Naib Singh Saini is just one, ਮਗਰ why not Kejriwal? ਇਹ ਤਾਂ ਹੁਣ ਵਿਹਲੇ ਹੋ ਗਏ, ਹਰ ਥਾਂ ਤੋਂ ਆ ਕੇ ਇੱਥੇ ਡਰਾਮਾ ਕਰ ਰਹੇ ਆ, ਬਟ ਪਾਣੀ ਤਾਂ ਜਾ ਹੀ ਰਿਹਾ ਜੀ।
ਅ, ਤੁਸੀਂ ਵੀ ਇਹ ਮੰਨਦੇ ਹੋ?
ਕੇਜਰੀਵਾਲ ਔਨ ਰਿਕਾਰਡ ਆ ਕੇ ਕਵੇ ਇਹ ਗੱਲ ਕਿ ਸਾਨੂੰ ਦਿੱਲੀ ਨੂੰ ਪਾਣੀ ਨਹੀਂ ਜਾਣਾ ਚਾਹੀਦਾ, ਹਰਿਆਣੇ ਨੂੰ ਨਹੀਂ ਜਾਣਾ ਚਾਹੀਦਾ, ਮੈਂ ਤਾਂ ਮੰਨੂਗਾ। This is all ਇਹ ਸਿਲੈਕਟਿਵ ਜਿਹੜੀ ਡਿਸਕਸ਼ਨ ਹੈ ਨਾ ਤੁਹਾਡੇ ਨਾਲ, ਜਿਹੜਾ ਜੀ ਚ ਆਇਆ ਉਹ ਤਾਂ ਦੇ ਦਿੱਤਾ।